ਦੋਸਤੋ, ਕਈ ਵਾਰ ਡੂੰਘੇ ਤੋਂ ਡੂੰਘੇ ਫਲਸਫੇ ਦਾ ਗਿਆਨ ਸਾਨੂੰ ਕਿਤਾਬਾਂ ਵਿੱਚੋਂ ਨਹੀਂ ਮਿਲਦਾ, ਸਗੋਂ ਸਾਡੀ ਜ਼ਿੰਦਗੀ ਵਿੱਚ ਹੋਈਆਂ ਆਮ ਘਟਨਾਵਾਂ ਤੋਂ ਉਸ ਫਲਸਫੇ ਦੀ ਸਮਝ ਪੈਂਦੀ ਹੈ। ਗੱਲ ਯੂਨਾਨ ਦੀ ਹੈ। ਜਦੋਂ ਸੁਕਰਾਤ ਬਹੁਤ ਛੋਟਾ ਸੀ ਤਾਂ ਇੱਕ ਦਿਨ ਉਹ ਆਪਣੇ ਪਿਤਾ ਨੂੰ ਪੱਥਰ ਵਿੱਚੋਂ ਮੂਰਤੀ ਘੜਦੇ ਨੂੰ ਵੇਖ ਰਿਹਾ ਸੀ। ਤਾਂ ਸੁਕਰਾਤ ਨੇ ਸਵਾਲ ਕੀਤਾ ਕਿ ਪਿਤਾ ਜੀ, ਤੁਸੀਂ ਹਰੇਕ ਪੱਥਰ ਵਿੱਚੋਂ ਇੰਨੀ ਸੋਹਣੀ ਮੂਰਤੀ ਕਿਵੇਂ ਲੱਭ ਲੈਂਦੇ ਹੋ? ਤਾਂ ਉਹਨਾਂ ਦੇ ਪਿਤਾ ਨੇ ਜਵਾਬ ਦਿੱਤਾ ਕਿ ਮੂਰਤੀ ਤਾਂ ਪਹਿਲਾਂ ਤੋਂ ਹੀ ਪੱਥਰ ਵਿੱਚ ਹੁੰਦੀ ਹੈ, ਮੈਂ ਤਾਂ ਬਸ ਉਸ ਦੇ ਦੁਆਲੇ ਜਮ੍ਹਾਂ ਹੋਏ ਵਾਧੂ ਪੱਥਰ ਨੂੰ ਹਟਾ ਰਿਹਾ ਹਾਂ। ਤਾਂ ਇਸ ਤੋਂ ਸੁਕਰਾਤ ਨੂੰ ਗਿਆਨ ਹੁੰਦਾ ਹੈ ਕਿ ਸਾਡੇ ਦਿਮਾਗ ਦੇ ਵਿੱਚ ਵੀ ਬਹੁਤ ਚੰਗੇ ਚੰਗੇ ਵਿਚਾਰ ਹਨ, ਪਰ ਕਿਉਂਕਿ ਅਸੀਂ ਉਸ ਦੇ ਨਾਲ ਬਹੁਤ ਬੇਕਾਰ ਅਤੇ ਫਜ਼ੂਲ ਦੇ ਵਿਚਾਰ ਚੁੱਕੀ ਫਿਰਦੇ ਹਾਂ, ਤਾਂ ਕਰਕੇ ਉਹਨਾਂ ਵਿਚਾਰਾਂ ਨੂੰ ਸਾਹਮਣੇ ਆਉਣ ਵਿੱਚ ਸਮਾਂ ਲੱਗਦਾ ਹੈ। ਇਸ ਦੇ ਨਾਲ ਹੀ ਸੰਬੰਧਿਤ ਇੱਕ ਹੋਰ ਛੋਟੀ ਜਿਹੀ ਕਹਾਣੀ। ਇੱਕ ਨਵਾਬ ਸੀ, ਬਲਖ ਦਾ ਨਵਾਬ ਇਬਰਾਹਿਮ। ਉਸਨੇ ਬਾਜ਼ਾਰ 'ਚ ਇੱਕ ਗੁਲਾਮ ਖਰੀਦਿਆ। ਗੁਲਾਮ ਬੜਾ ਸਿਹਤਮੰਦ ਅਤੇ ਤੇਜਸਵੀ ਸੀ। ਇਬਰਾਹਿਮ ਉਸ ਨੂੰ ਘਰ ਲੈ ਆਇਆ। ਇਬਰਾਹਿਮ ਉਸ ਦੇ ਪਿਆਰ 'ਚ ਹੀ ਪੈ ਗਿਆ। ਆਦਮੀ ਬੜਾ ਪ੍ਰਭਾਵਸ਼ਾਲੀ ਸੀ। ਇਬਰਾਹਿਮ ਨੇ ਪੁੱਛਿਆ, ਤੂੰ ਕਿਵੇਂ ਰਹਿਣਾ ਪਸੰਦ ਕਰੇਗਾ? ਤਾਂ ਉਸ ਗੁਲਾਮ ਨੇ ਮੁਸਕਰਾ ਕੇ ਕਿਹਾ, ਮਾਲਕ ਦੀ ਜੋ ਮਰਜ਼ੀ, ਮੇਰਾ ਕੀ? ਮੇਰੇ ਹੋਣ ਦਾ ਕੀ ਅਰਥ? ਤੁਸੀਂ ਜਿਵੇਂ ਰੱਖੋਗੇ ਉਵੇਂ ਰਹੂੰਗਾ। ਇਬਰਾਹਿਮ ਨੇ ਪੁੱਛਿਆ, ਤੂੰ ਕੀ ਪਹਿਨਣਾ, ਕੀ ਖਾਣਾ ਪਸੰਦ ਕਰਦਾ ਹੈ? ਉਸਨੇ ਕਿਹਾ, ਮੇਰੀ ਕੀ ਪਸੰਦ, ਮਾਲਕ ਜਿਹੋ ਜਿਹਾ ਪਵਾਵੇਗਾ ਪਾ ਲਵਾਂਗਾ, ਮਾਲਕ ਜਿੱਦਾਂ ਦਾ ਖਵਾਵੇਗਾ ਖਾ ਲਵਾਂਗਾ। ਇਬਰਾਹਿਮ ਨੇ ਪੁੱਛਿਆ ਕਿ ਤੇਰਾ ਨਾਂ ਕੀ ਹੈ, ਤੈਨੂੰ ਕੀ ਨਾਮ ਲੈ ਕੇ ਬੁਲਾਵਾਂ? ਉਸਨੇ ਕਿਹਾ, ਮਾਲਕ ਦੀ ਜੋ ਮਰਜ਼ੀ, ਮੇਰਾ ਕੀ ਨਾਂ? ਦਾਸ ਦਾ ਕੋਈ ਨਾਂ ਥੋੜ੍ਹੀ ਹੁੰਦਾ ਹੈ, ਜੋ ਨਾਮ ਤੁਸੀਂ ਦਿਓ ਉਹੀ ਕਬੂਲ। ਕਹਿੰਦੇ ਹਨ ਇਬਰਾਹਿਮ ਦੇ ਜੀਵਨ ਵਿੱਚ ਕ੍ਰਾਂਤੀ ਆ ਗਈ। ਉਹ ਉੱਠ ਕੇ ਉਸ ਗੁਲਾਮ ਦੇ ਪੈਰੀਂ ਪਿਆ ਅਤੇ ਕਿਹਾ, ਤੂੰ ਮੈਨੂੰ ਭੇਦ ਦੱਸ ਦਿੱਤਾ ਜਿਸ ਦੀ ਮੈਂ ਭਾਲ ਵਿੱਚ ਸੀ। ਹੁਣ ਇਹ ਹੀ ਮੇਰਾ ਅਤੇ ਮੇਰੇ ਮਾਲਕ ਦਾ ਰਿਸ਼ਤਾ, ਤੂੰ ਮੇਰਾ ਗੁਰੂ ਹੈ। ਤਦ ਤੋਂ ਇਬਰਾਹਿਮ ਸ਼ਾਂਤ ਹੋ ਗਿਆ। ਜੋ ਬਹੁਤੇ ਦਿਨਾਂ ਦੇ ਧਿਆਨ ਨਾਲ ਨਹੀਂ ਸੀ ਹੋਇਆ, ਜੋ ਬਹੁਤ ਦਿਨ ਨਮਾਜ਼ ਪੜ੍ਹਨ ਨਾਲ ਨਹੀਂ ਸੀ ਹੋਇਆ, ਉਹ ਉਸ ਗੁਲਾਮ ਦੇ ਸੂਤਰ ਨਾਲ ਮਿਲ ਗਿਆ। ਦੋਸਤੋ, ਕੀ ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਜਿਸ ਨੇ ਤੁਹਾਨੂੰ ਬਹੁਤ ਹੀ ਡੂੰਘੀ ਗੱਲ ਆਰਾਮ ਨਾਲ ਸਮਝਾ ਦਿੱਤੀ ਹੋਵੇ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।